ਬਹੁਤ ਪਿਆਰ ਦੇ ਰਹੇ ਨੇ ਜੀ ਲੋਕ ਬਹੁਤ। ਮੈਨੂੰ ਲੱਗੇ ਨਹੀਂ ਵੀ ਮੈਂ ਕਿਸੇ ਹੋਰ ਇਲਾਕੇ ਦੇ ਵਿੱਚ ਜਾਂ ਦੂਰ ਹਾਂ, ਹੁਣ ਤਾਂ ਦੂਰ ਵੀ ਨਹੀਂ ਲੱਗਦਾ, ਅਤੇ ਬੜਾ ਚੰਗਾ ਅਹਿਸਾਸ ਹੋਇਆ ਕਿ ਲੋਕ ਇੰਨੀ ਮੁਹੱਬਤ ਦੇ ਰਹੇ।
ਅੱਛਾ, ਰੋਡ ਸ਼ੋਅ ਦੇ ਵਿੱਚ ਅ, ਗਿੱਪੀ ਗਰੇਵਾਲ ਤੇ ਬੀਨੂ ਢਿੱਲੋਂ ਤੁਹਾਡੇ ਸਾਥੀ ਨੇ, ਉਹ ਵੀ ਆਏ। ਅ, ਲੱਗਦਾ ਸੀਗਾ ਵੀ ਥੋੜਾ ਜਿਹਾ ਹੋਰ ਅ, ਪ੍ਰਚਾਰ ਕਰਨ ਦੀ ਲੋੜ ਹੈ, ਇਸ ਲਈ ਬੁਲਾਇਆ, ਜਾਂ ਤੁਹਾਡੇ ਸਾਥੀ ਇੰਨੇ ਪੱਕੇ ਆ ਵੀ ਉਹ ਆਪ ਹੀ ਚੱਲ ਕੇ ਆ ਗਏ?
ਜਿੰਨੇ ਵੀ ਆਏ ਨੇ ਕਲਾਕਾਰ ਭਰਾ, ਕਿਸੇ ਨੂੰ ਮੈਂ ਕਿਹਾ ਨਹੀਂ, ਉਹ ਆਪ ਹੀ ਕਹਿ ਰਹੇ ਨੇ ਕਿ ਅਸੀਂ ਆਉਣਾ, ਸਾਨੂੰ ਟਾਈਮ ਦਿਓ।
ਜੋਸ਼ ਕਿਵੇਂ ਭਰਦੇ ਨੇ ਲੋਕ ਇੱਥੋਂ ਜੇ ਤੁਸੀਂ ਜਾਂਦੇ ਹੋ, ਪਿੰਡਾਂ 'ਚ ਜਾ ਰਹੇ ਹੋ, ਸ਼ਹਿਰਾਂ 'ਚ ਜਾ ਰਹੇ ਹੋ?
ਜਿਹੜੇ ਐਮ ਐਲ ਏ ਸਾਹਿਬਾਨ ਨੇ, ਉਹ ਆਪਣਾ ਰਿਪੋਰਟ ਕਾਰਡ ਲੈ ਕੇ ਜਾਂਦੇ ਦੋ ਸਾਲਾਂ ਦਾ, ਅਤੇ ਲੋਕਾਂ 'ਚ ਇੰਨਾ ਉਤਸ਼ਾਹ ਹੈ, ਉਹ ਕਹਿੰਦੇ ਵੀ ਤੁਸੀਂ ਇਹਦੇ 'ਚ ਹੋਰ ਕੁਛ ਵੀ ਲਿਖਣਾ ਭੁੱਲ ਗਏ, ਕਾਫੀ ਕੰਮ ਸਾਡੇ ਹੋਰ ਵੀ ਹੋਏ ਆ ਪਿੰਡਾਂ ਦੇ ਵਿੱਚ।
ਤੁਹਾਨੂੰ ਲੱਗਦਾ ਵੀ ਤੇਰਾਂ ਸੀਟਾਂ ਵਿੱਚੋਂ ਇਹ ਇੱਕ ਇਹੋ ਜਿਹੀ ਸੀਟ ਹੋਊਗੀ ਜਿੱਥੇ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹੋ ਵੀ ਨਹੀਂ ਤਾਂ ਹਰ ਥਾਂ ਤੇ ਕੈਂਡੀਡੇਟਸ ਜਿਹੜੇ ਨੇ ਉਹ ਇੱਕ ਦੂਜੇ ਤੇ ਬਿਆਨਬਾਜ਼ੀਆਂ ਕਰਦੇ ਨੇ?
ਮੈਂ ਕੋਈ ਕਲਾਕਾਰੀ ਨਹੀਂ ਕਰਦਾ ਉਹਦੇ 'ਚ ਜਾ ਕੇ ਲੋਕ, ਮੈਂ ਮਤਲਬ ਕਦੇ ਵੀ ਕੋਈ ਚੁਟਕਲਾ ਨਹੀਂ ਸੁਣਾਇਆ, ਕੋਈ ਕੁਛ ਨਹੀਂ ਕਰਿਆ, ਵੀ ਉੱਦਾਂ ਦਾ ਮੈਂ ਮਾਹੌਲ ਹੀ ਨਹੀਂ ਬਣਾਇਆ ਆਪਣਾ, ਅਤੇ ਲੋਕ ਸੀਰੀਅਸਲੀ ਜੁੜ ਰਹੇ ਨੇ। ਕੋਈ ਐਸਾ ਨਹੀਂ ਕਿ ਵੀ ਕਲਾਕਾਰ ਨੂੰ ਦੇਖਣ ਆਉਂਦੇ ਨੇ, ਲੋਕ ਪਿਆਰ ਕਰਦੇ ਨੇ ਬਹੁਤ।
ਸੰਸਦ 'ਚ ਜਾਣ ਦਾ Road Map ਕੋਈ ਸਪੈਸ਼ਲ ਬਣਾਇਆ? ਸੀਐਮ ਸਾਹਿਬ ਕਿਉਂਕਿ ਆਪ ਸੰਸਦ 'ਚ ਗੂੰਜਦੇ ਰਹੇ ਨੇ, ਉਹਨਾਂ ਦੀ ਪ੍ਰਾਪਤੀ ਸੀ, ਇੱਕੋ ਇੱਕ ਐਮਪੀ ਜਿੱਤੇ ਹੋਏ ਸੀ ਪਾਰਟੀ ਦੇ, ਤਾਂ ਉਹ ਤੁਹਾਨੂੰ ਗਾਈਡ ਕਰਦੇ ਰਹਿੰਦੇ ਨੇ, ਤੁਸੀਂ ਉਵੇਂ ਹੋਮਵਰਕ ਕਰਨਾ ਸ਼ੁਰੂ ਕਰਤਾ?
ਅਜੇ ਕਰਾਂਗੇ ਜੀ, ਅਜੇ ਫ ਮੋਰਚਾ ਫਤਿਹ ਕਰ ਲਈਏ ਪਹਿਲਾਂ, ਬਟ ਮੇਰੇ ਦਿਮਾਗ 'ਚ ਕੁਛ ਹੈਗਾ ਵੀ ਜਿਹੜਾ ਇੱਕ ਤਾਂ Faridkot ਨੂੰ ਹਰਿਆ ਭਰਿਆ ਬਣਾਉਣਾ।
babushahi ਦੇਖ ਰਹੇ ਹੋ ਤੁਸੀਂ, ਹਲਕਾ Faridkot ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ Karamjit Anmol ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਦੇ ਲਈ। Karamjit Anmol ਨੇ ਆਪਣਾ ਨੋਮੀਨੇਸ਼ਨ ਫਾਈਲ ਕਰਨ ਮੌਕੇ ਵੀ ਇੱਕ ਵੱਡਾ ਰੋਡ ਸ਼ੋਅ ਕੱਢਿਆ ਤੇ ਉਸ 'ਚ ਅ, ਨਾਮੀ ਸਿੰਗਰ ਜਿਹੜੇ ਸੀ ਉਹ ਵੀ ਸ਼ਾਮਿਲ ਸੀ, ਗਿੱਪੀ ਗਰੇਵਾਲ ਸ਼ਾਮਿਲ ਸੀ ਤੇ ਐਕਟਰ ਬੀਨੂ ਢਿੱਲੋਂ ਵੀ ਇਹਨਾਂ ਦੇ ਨਾਲ ਮੌਜੂਦ ਸੀ। ਸੋ ਅ, ਕਾਫੀ ਸਮੇਂ ਤੋਂ ਅ, ਆਪਣੇ ਚੋਣ ਪ੍ਰਚਾਰ 'ਚ ਲੱਗੇ ਹੋਏ ਨੇ ਤੇ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਉਹ ਇਹਨਾਂ ਅ, ਇਹਨਾਂ ਨੂੰ ਅੱਗੋਂ ਰਿਸਪੌਂਸ ਕਰ ਰਹੇ ਨੇ, ਕਿਵੇਂ ਇਹ ਵਿਚਰ ਰਹੇ ਨੇ, ਹੋਰਾਂ ਕੈਂਡੀਡੇਟਸ ਨਾਲੋਂ ਇਹਨਾਂ ਕੋਲੇ ਵੱਖਰਾ ਕੀ ਹੈ, ਗੱਲਬਾਤ ਕਰਾਂਗੇ। ਅਨਮੋਲ ਜੀ, ਅ, ਕਾਫੀ ਦਿਨ ਹੋ ਚੁੱਕੇ ਨੇ, ਬਾਬਾ ਫਰੀਦ ਜੀ ਦੀ ਧਰਤੀ ਤੋਂ ਜ਼ਿੰਮੇਵਾਰੀ ਮਿਲੀ ਹੈ, ਹੁਣ ਤੱਕ ਕੀ ਨਿਚੋੜ ਕੱਢ ਰਹੇ ਹੋ?
ਬੜਾ ਲੋਕਾਂ ਦਾ ਪਿਆਰ ਮਿਲ ਰਿਹਾ ਜੀ, ਲੋਕਾਂ 'ਚ ਉਤਸ਼ਾਹ ਬਹੁਤ ਹੈ ਔਰ ਜਿੱਥੇ ਜਿੱਥੇ ਵੀ ਜਾਂਦੇ ਹਾਂ ਲੋਕ ਸਰਕਾਰ ਦੇ ਕੰਮਾਂ ਨੂੰ ਵੀ ਐਪਰੀਸ਼ੀਏਟ ਕਰ ਰਹੇ ਨੇ ਔਰ ਬਹੁਤ ਚੰਗਾ ਲੱਗ ਰਿਹਾ।
ਅੱਛਾ, ਰੋਡ ਸ਼ੋਅ ਦੇ ਵਿੱਚ ਅ, ਗਿੱਪੀ ਗਰੇਵਾਲ ਤੇ ਬੀਨੂ ਢਿੱਲੋਂ ਤੁਹਾਡੇ ਸਾਥੀ ਨੇ, ਉਹ ਵੀ ਆਏ। ਅ, ਲੱਗਦਾ ਸੀਗਾ ਵੀ ਥੋੜਾ ਜਿਹਾ ਹੋਰ ਅ, ਪ੍ਰਚਾਰ ਕਰਨ ਦੀ ਲੋੜ ਹੈ, ਇਸ ਲਈ ਬੁਲਾਇਆ, ਜਾਂ ਤੁਹਾਡੇ ਸਾਥੀ ਇੰਨੇ ਪੱਕੇ ਆ ਵੀ ਉਹ ਆਪ ਹੀ ਚੱਲ ਕੇ ਆ ਗਏ?
ਦੇਖੋ, ਜਿੰਨੇ ਵੀ ਆਏ ਨੇ ਕਲਾਕਾਰ ਭਰਾ, ਕਿਸੇ ਨੂੰ ਮੈਂ ਕਿਹਾ ਨਹੀਂ, ਉਹ ਆਪ ਹੀ ਕਹਿ ਰਹੇ ਨੇ ਕਿ ਅਸੀਂ ਆਉਣਾ, ਸਾਨੂੰ ਟਾਈਮ ਦਿਓ, ਅਤੇ ਉਵੇਂ ਉਵੇਂ ਜਿਵੇਂ ਜਿਵੇਂ ਉਹਨਾਂ ਕੋਲ ਟਾਈਮ ਹੈ ਜਾਂ ਸਾਨੂੰ ਸਾਨੂੰ ਜਿਵੇਂ ਜਿਵੇਂ ਚਾਹੀਦਾ ਉਵੇਂ ਲੈ ਕੇ ਆਈ ਜਾਂਦੇ ਜੀ।
ਅੱਛਾ, ਕਿਵੇਂ ਦਾ ਅ, ਲੱਗਦਾ ਜਦੋਂ ਜੋਸ਼ ਕਿਵੇਂ ਭਰਦੇ ਨੇ ਲੋਕ ਇੱਥੋਂ ਜੇ ਤੁਸੀਂ ਜਾਂਦੇ ਹੋ, ਪਿੰਡਾਂ 'ਚ ਜਾ ਰਹੇ ਹੋ, ਸ਼ਹਿਰਾਂ 'ਚ ਜਾ ਰਹੇ ਹੋ?
ਜੋਸ਼ ਤਾਂ ਇੱਦਾਂ ਜੀ, ਜਦੋਂ ਜਿਹੜੇ ਐਮ ਐਲ ਏ ਸਾਹਿਬਾਨ ਨੇ ਆਪਣਾ ਰਿਪੋਰਟ ਕਾਰਡ ਲੈ ਕੇ ਜਾਂਦੇ ਦੋ ਸਾਲਾਂ ਦਾ, ਅਤੇ ਲੋਕਾਂ 'ਚ ਇੰਨਾ ਉਤਸ਼ਾਹ ਹੈ, ਉਹ ਕਹਿੰਦੇ ਵੀ ਤੁਸੀਂ ਇਹਦੇ 'ਚ ਹੋਰ ਕੁਛ ਵੀ ਲਿਖਣਾ ਭੁੱਲ ਗਏ, ਕਾਫੀ ਕੰਮ ਸਾਡੇ ਹੋਰ ਵੀ ਹੋਏ ਆ ਪਿੰਡਾਂ ਦੇ ਵਿੱਚ, ਵੀ ਤੁਸੀਂ ਇਹ ਆਪਣੇ ਰਿਪੋਰਟ ਕਾਰਡ 'ਚ ਲਿਖਣਾ ਭੁੱਲ ਗਏ, ਵੀ ਦੋ ਚਾਰ ਕੰਮ ਹੋਰ ਨੇ ਉਹ ਵੀ ਤੁਸੀਂ ਕਰਵਾਏ ਨੇ, ਵੀ ਇੱਦੋਂ ਉੱਤੋਂ ਦੀ ਕੁਛ ਨਹੀਂ ਹੋ ਸਕਦਾ।
ਅੱਛਾ, ਇੱਕ ਇਹ ਵੀ ਦੱਸੋ, ਕਈ ਵਾਰ ਲੋਕ ਕੈਂਡੀਡੇਟਸ ਨੂੰ ਸਵਾਲ ਵੀ ਕਰ ਰਹੇ ਨੇ, ਤੁਹਾਡੇ ਤੋਂ ਵੀ ਸਵਾਲ ਪੁੱਛ ਲੈਂਦੇ ਨੇ ਕਿ ਕਿਸਾਨ, ਸਪੈਸ਼ਲੀ ਕਿਸਾਨ ਜਥੇਬੰਦੀਆਂ ਵੱਖ-ਵੱਖ ਲੀਡਰਾਂ ਨੂੰ ਘੇਰਦੀਆਂ ਨੇ, ਤਾਂ ਉਦੋਂ ਕੀ ਲੱਗਦਾ ਵੀ ਵਾਕਈ ਜਿਹੜੀਆਂ ਉਹਨਾਂ ਦੀਆਂ ਗੱਲਾਂ ਉਹਨਾਂ 'ਚ ਦਮ ਹੁੰਦਾ ਜਾਂ ਕਿਸੇ ਪਾਰਟੀ ਦੇ ਕਹੇ ਤੇ ਆ ਜਾਂਦੇ ਨੇ?
ਦੇਖੋ ਜੀ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਗੱਲਬਾਤ ਕਰਨ ਦਾ, ਔਰ ਸਾਡਾ ਮਤਲਬ ਹੱਕ ਹੈ ਕਿ ਉਹਨਾਂ ਨੂੰ ਜਵਾਬ ਦੇਣ ਦਾ ਜਿਹੜੀ ਵੀ ਗੱਲ ਉਹ ਕਰਦੇ ਨੇ। ਕੋਈ ਤਲਖੀ ਦੇ ਵਿੱਚ ਗੱਲ ਨਹੀਂ ਹੋਈ ਮੇਰੇ ਨਾਲ, ਆਮ ਜੈਨੂਅਨ ਗੱਲ ਹੋਈ ਹੈ, ਵਧੀਆ ਤਰੀਕੇ ਨਾਲ ਹੋਈ ਹੈ ਜੋ ਵੀ ਹੋਈ ਹੈ।
ਤੁਹਾਡੀ ਕੋਸ਼ਿਸ਼ ਰਹੂਗੀ ਜੇ ਅੱਗੇ ਵੀ ਜੇ ਕੋਈ ਵਿਰੋਧ ਕਰਦਾ ਵੀ ਹੈ, ਤੁਸੀਂ ਤਰੀਕੇ ਨਾਲ ਗੱਲ ਸੁਣੋਗੇ ਉਹਨਾਂ ਦੀ ਤੇ ਸੋਲਿਊਸ਼ਨ ਦੇ ਦੱਸਣ ਦੀ ਕੋਸ਼ਿਸ਼ ਕਰੋ?
ਬਿਲਕੁਲ ਤਰੀਕੇ ਨਾਲ ਸੁਣਨੀ ਚਾਹੀਦੀ ਹੈ ਜੀ, ਔਰ ਹਰ ਇੱਕ ਬੰਦੇ ਦੀ ਗੱਲ ਸੁਣਨੀ ਚਾਹੀਦੀ ਹੈ, ਅਤੇ ਲੋਕਾਂ ਨੇ ਸਵਾਲ ਕਰਨੇ ਹੀ ਹੈ ਜੀ, ਜਿਹੜੇ ਕੋਈ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਹੈ ਉਹ ਸੁਣੇ ਤੋਂ ਹੀ ਪਤਾ ਲੱਗੂਗਾ।
ਤੁਹਾਡੇ ਹਲਕੇ 'ਚ ਰਾਜਾ ਵੜਿੰਗ ਦੇ ਸਾਲੇ ਨੇ ਅਰਸ਼ ਸੱਚਰ ਜੀ, ਉਹ ਵੀ ਤੁਹਾਡੀ ਪਾਰਟੀ 'ਚ ਆ ਗਏ ਨੇ, ਉਹਨਾਂ ਦੇ ਨਾਲ ਇੱਧਰ ਆਉਣ ਨਾਲ ਕਿੰਨਾ ਕੁ ਫਾਇਦਾ ਲੱਗ ਰਿਹਾ?
ਉਹਨਾਂ ਦਾ ਰਿਸ਼ਤਾ ਕੀ ਹੈ ਇਹ ਤਾਂ ਨਹੀਂ ਮੈਨੂੰ ਪਤਾ, ਬਟ ਉਹ ਇਨਸਾਨ ਵਧੀਆ ਨੇ ਜੀ, ਮੈਂ ਜਿੰਨਾ ਕੁ ਮਿਲਿਆ ਉਹਨਾਂ ਨੂੰ ਵਧੀਆ, ਚੰਗੀ ਗੱਲ ਹੈ ਜੀ, ਪਾਰਟੀ ਦੇ ਨਾਲ ਜੁੜ ਰਹੇ ਨੇ ਲੋਕ। ਹਾਂਜੀ।
ਜਾਂ ਹੰਸਰਾਜ ਹੰਸ ਜੀ ਤੁਹਾਡੇ ਅਗੇਂਸਟ ਨੇ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਕੋਈ ਜੋ ਉਹ ਆਪਣੇ ਲੈਵਲ ਤੇ ਕਰ ਰਹੇ ਨੇ, ਤੁਹਾਨੂੰ ਕਦੇ ਐਂ ਲੱਗਦਾ ਵੀ ਉਹ ਸਹੀ ਕਰ ਰਹੇ ਆ, ਗਲਤ ਕਰ ਰਹੇ ਆ, ਉਹ ਆਪਣੇ ਕੰਮ 'ਚ ਆ, ਤੁਸੀਂ ਆਪਣੇ 'ਚ?
ਦੇਖੋ ਜੀ, ਇਹ ਗੱਲ ਤਾਂ ਨਹੀਂ ਹੋਈ, ਪਹਿਲਾਂ ਤਾਂ ਹੋਈ ਸੀਗੀ, ਮੈਨੂੰ ਉਹਨਾਂ ਨੇ ਮੁਬਾਰਕਾਂ ਦਿੱਤੀਆਂ ਸੀ ਜਿੱਦਾਂ ਟਿਕਟ ਮਿਲੀ ਹੈ, ਅਤੇ ਉਹ ਤੋਂ ਬਾਅਦ 'ਚ ਨਹੀਂ ਗੱਲ ਹੋਈ। ਉਹ ਵਾਕਈ ਉਹ ਉਹ ਆਪਣੇ ਕੰਮ 'ਚ ਮਸ਼ਰੂਫ ਨੇ, ਮੈਂ ਆਪਣੇ 'ਚ।
ਤੁਹਾਨੂੰ ਲੱਗਦਾ ਵੀ ਤੇਰਾਂ ਸੀਟਾਂ ਵਿੱਚੋਂ ਇਹ ਇੱਕ ਇਹੋ ਜਿਹੀ ਸੀਟ ਹੋਊਗੀ ਜਿੱਥੇ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹੋ ਵੀ ਨਹੀਂ ਤਾਂ ਹਰ ਥਾਂ ਤੇ ਕੈਂਡੀਡੇਟਸ ਜਿਹੜੇ ਨੇ ਉਹ ਇੱਕ ਦੂਜੇ ਤੇ ਬਿਆਨਬਾਜ਼ੀਆਂ ਕਰਦੇ ਨੇ, ਤੁਸੀਂ ਸ਼ਾਇਦ ਐਗਜ਼ਾਮਪਲ ਸੈੱਟ ਕਰੋਗੇ ਆਰਟਿਸਟ ਹੋਣ ਦੇ ਨਾਤੇ ਵੀ ਵੀ ਲੜਾਈ ਆਪਣੀ ਜਗ੍ਹਾ, ਚੋਣ ਆਪਣੀ ਜਗ੍ਹਾ, ਪਰ ਪਿਆਰ ਜਿਹੜਾ ਹੈਗਾ ਉਹ ਉਹਨੂੰ ਵਧਾਉਣਾ ਚਾਹੀਦਾ?
ਬਿਲਕੁਲ ਜੀ, ਸਿਆਣੇ ਕਹਿੰਦੇ ਜੇ ਦੁਸ਼ਮਣ ਨੂੰ ਵੀ ਤੁਸੀਂ ਪਿਆਰ ਨਾਲ ਸਤਿਕਾਰ ਨਾਲ ਬੋਲਦੇ ਹੋ, ਉਹਨਾਂ ਦਾ ਵੀ ਦਿਲ ਪਿਘਲ ਜਾਂਦਾ ਹੈ ਨਾ। ਇਹ ਤਾਂ ਸਾਡੇ ਉਹ ਕੰਪੀਟੀਟਰ ਨੇ, ਮੈਂ ਤਾਂ ਉਹਨਾਂ ਦਾ ਸੀਨੀਅਰ ਨੇ, ਬਹੁਤ ਰਿਸਪੈਕਟ ਕਰਦਾ, ਅਤੇ ਵਿਚਾਰਧਾਰਾ ਆਪਣੀ ਆਪਣੀ ਹੁੰਦੀ ਹੈ, ਪਰ ਇੱਕ ਰਿਲੇਸ਼ਨ ਵੀ ਹੁੰਦਾ ਅਤੇ ਉਹਦੇ ਉਸ ਮਰਿਆਦਾ ਦੇ ਵਿੱਚ ਰਹਿਣਾ ਵੀ ਜ਼ਰੂਰੀ ਹੈ।
ਅੱਛਾ, ਤੁਹਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਵੀ ਬੇਲ ਤੇ ਕੋਰਟ ਨੇ ਬਾਹਰ ਭੇਜਿਆ ਤੇ ਉਹ ਪ੍ਰਚਾਰ ਕਰ ਰਹੇ ਨੇ, ਕੱਲ੍ਹ ਅੰਮ੍ਰਿਤਸਰ ਵੀ ਆ ਰਹੇ ਨੇ, ਉਸ ਦੇ ਨਾਲ ਕਿੰਨਾ ਕੁ ਜੋਸ਼ ਆਇਆ ਤੁਹਾਡੇ ਸਾਰੇ ਜਿਹੜੇ ਤੇਰਾਂ ਕੈਂਡੀਡੇਟਸ ਨੇ?
ਬਿਲਕੁਲ ਜੀ, ਜਦੋਂ ਜਰਨੈਲ ਮੂਹਰੇ ਹੋਵੇ ਫੌਜਾਂ ਦੇ ਤਾਂ ਜੋਸ਼ ਤਾਂ ਆਉਂਦਾ ਹੀ ਹੈ ਫੌਜਾਂ ਨੂੰ, ਅਤੇ ਬਹੁਤ ਜੋਸ਼ ਆਇਆ ਜੀ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ।
ਅਨਮੋਲ ਜੀ, ਤੁਸੀਂ ਸਟਾਰਟਿੰਗ 'ਚ ਇਹ ਕਿਹਾ ਸੀ ਕਿ ਤੁਸੀਂ ਚਾਹੁੰਦੇ ਸੀ ਕਿ ਅਗਰ ਤੁਹਾਨੂੰ ਪਾਰਟੀ ਜ਼ਿੰਮੇਵਾਰੀ ਦੇਵੇ ਤਾਂ ਸੰਗਰੂਰ ਤੋਂ ਦੇਵੇ, ਪਰ ਚਲੋ ਤੁਹਾਨੂੰ Faridkot ਤੋਂ ਦਿੱਤਾ ਮੌਕਾ।
ਸੋ ਹੁਣ ਜਿਹੜਾ ਐਨਾਲਾਈਜ਼ ਕਰ ਰਹੇ ਹੋ, ਕਿਵੇਂ ਲੱਗ ਰਿਹਾ ਬਾਬਾ ਫਰੀਦ ਜੀ ਧਰਤੀ ਤੇ ਆ ਕੇ, ਇੱਥੇ ਕੀ ਖਾਸ ਲੱਗਿਆ?
ਬਹੁਤ ਪਿਆਰ ਦੇ ਰਹੇ ਨੇ ਜੀ ਲੋਕ ਬਹੁਤ। ਮੈਨੂੰ ਲੱਗੇ ਨਹੀਂ ਵੀ ਮੈਂ ਕਿਸੇ ਹੋਰ ਇਲਾਕੇ ਦੇ ਵਿੱਚ ਜਾਂ ਦੂਰ ਆ, ਹੁਣ ਤਾਂ ਦੂਰ ਵੀ ਨਹੀਂ ਲੱਗਦਾ, ਅਤੇ ਬੜਾ ਚੰਗਾ ਅਹਿਸਾਸ ਹੋਇਆ ਕਿ ਲੋਕ ਇੰਨੀ ਮੁਹੱਬਤ ਦੇ ਰਹੇ ਨੇ।
ਸੰਸਦ 'ਚ ਜਾਣ ਦਾ Road Map ਕੋਈ ਸਪੈਸ਼ਲ ਬਣਾਇਆ? ਸੀਐਮ ਸਾਹਿਬ ਕਿਉਂਕਿ ਆਪ ਸੰਸਦ 'ਚ ਗੂੰਜਦੇ ਰਹੇ ਨੇ, ਉਹਨਾਂ ਦੀ ਪ੍ਰਾਪਤੀ ਸੀ, ਇੱਕੋ ਇੱਕ ਐਮਪੀ ਜਿੱਤੇ ਵੇ ਸੀ ਪਾਰਟੀ ਦੇ, ਤਾਂ ਉਹ ਤੁਹਾਨੂੰ ਗਾਈਡ ਕਰਦੇ ਰਹਿੰਦੇ ਨੇ ਕਿ ਜੇ ਤੈਨੂੰ ਅਨਮੋਲ ਮੌਕਾ ਮਿਲੂਗਾ ਤਾਂ ਇਸ ਤਰ੍ਹਾਂ ਦੇ ਨਾਲ ਉੱਥੇ ਬੋਲਣਾ ਹੁੰਦਾ ਹੈ, ਐਂ ਜਿਵੇਂ ਉਹ ਆਪਣੀ ਕਵਿਤਾਵਾਂ ਵੀ ਪੇਸ਼ ਕਰਦੇ ਸੀਗੇ, ਤੁਸੀਂ ਉਵੇਂ ਹੋਮਵਰਕ ਕਰਨਾ ਸ਼ੁਰੂ ਕਰਤਾ?
ਅਜੇ ਕਰਾਂਗੇ ਜੀ, ਅਜੇ ਫ ਮੋਰਚਾ ਫਤਿਹ ਕਰ ਲਈਏ ਪਹਿਲਾਂ। ਬਟ ਮੇਰੇ ਦਿਮਾਗ 'ਚ ਕੁਛ ਹੈਗਾ ਵੀ ਜਿਹੜਾ ਇੱਕ ਤਾਂ Faridkot ਨੂੰ ਹਰਿਆ ਭਰਿਆ ਬਣਾਉਣਾ ਅਤੇ ਇੱਥੇ ਦੇ ਮਤਲਬ ਪੂਰੇ ਸ਼ਹਿਰਾਂ ਦੇ ਵਿੱਚ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਬਾਕੀ ਇੱਥੇ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਸੋਚ ਰਹੇ ਹਾਂ। ਦੂਜਾ ਕੋਈ ਸਕਿੱਲ ਯੂਨੀਵਰਸਿਟੀ ਆ ਜੇ ਇੱਥੇ, ਅਤੇ ਬਾਕੀ ਪਾਣੀਆਂ ਦਾ ਜਿਹੜਾ ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕੀਤਾ ਜੇ, ਅਤੇ ਮਾਲਵਾ ਨਹਿਰ ਜਲਦੀ ਤੋਂ ਜਲਦੀ ਇੱਥੋਂ ਉਹਦੀ ਉਸਾਰੀ ਸ਼ੁਰੂ ਹੋ ਜੇ। ਅਤੇ ਇੱਕ ਜਿਹੜਾ ਰੇਲਵੇ ਲਾਈਨ ਦਾ ਲਿੰਕ ਹੈ ਮੋਗਾ ਤੋਂ ਕੋਟਕਪੂਰਾ, ਇਹ ਜ਼ਰੂਰੀ ਸਮਝਦਾ ਮੈਂ ਜੇ ਹੋ ਜਾਵੇ। ਹਾਂਜੀ।
ਅੱਛਾ, ਇੱਕ ਸ਼ੂਗਰ ਮਿਲ ਦਾ ਇੱਥੇ ਬੜਾ ਮੁੱਦਾ ਰਿਹਾ। ਪਹਿਲਾਂ ਜਿਹੜੇ ਵਿਧਾਇਕ ਸੀਗੇ ਉਹ ਵੀ ਧਰਨਾ ਲਾਉਂਦੇ ਰਹੇ, ਤੇ ਹੁਣ ਲੋਕ ਕਹਿ ਰਹੇ ਨੇ ਦੋ ਸਾਲ ਹੋ ਗਏ ਸਰਕਾਰ ਨੂੰ, ਉਹਨਾਂ ਨੇ ਵੀ ਸ਼ੁਰੂ ਨਹੀਂ ਕਰਵਾਈ। ਉਹਦੇ ਬਾਰੇ ਤੁਸੀਂ ਕੀ ਸੋਚ ਰਹੇ ਹੋ ਜਾਂ ਕੋਈ ਗੱਲਬਾਤ ਕਰ ਰਹੇ ਹੋ?
ਇਹ ਮਾਨ ਸਾਹਿਬ ਆਪ ਹੀ ਸੋਚਣਗੇ ਜੀ, ਉਹਨਾਂ ਦੇ ਧਿਆਨ 'ਚ ਹੈ ਇਹ ਸਾਰਾ ਕੁਛ। ਕਰਵਾਵਾਂਗੇ, ਜੋ ਵੀ ਕਿਸਾਨਾਂ ਦੇ ਹਿੱਤ 'ਚ ਹੋਊਗੀ ਗੱਲ ਉਹ ਕਰਵਾਵਾਂਗੇ।
ਅੱਛਾ, ਹੋਰ Faridkot ਦੇ ਲਈ, ਕਿਉਂਕਿ ਬੇਰੋਜ਼ਗਾਰੀ ਦੀ ਗੱਲਬਾਤ ਹੁੰਦੀ ਹੈ, ਮਹਿੰਗਾਈ ਦੀ ਗੱਲਬਾਤ ਹੁੰਦੀ, ਜਦੋਂ ਅਸੀਂ ਆਮ ਵੋਟਰਾਂ ਦੇ ਨਾਲ ਗੱਲ ਅਸੀਂ ਕਰਦੇ ਹਾਂ, ਉਹਨਾਂ ਦਾ ਓਪੀਨੀਅਨ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਸੋ ਮਹਿੰਗਾਈ ਤੇ ਬੇਰੋਜ਼ਗਾਰੀ ਘਟਾਉਣ ਦੇ ਲਈ ਉਹਦੇ ਲਈ ਕੋਈ ਸਪੈਸ਼ਲੀ ਯੂਥ ਲਈ ਕੋਈ ਬਣਾ ਰਹੇ ਹੋ Road Map?
ਦੇਖੋ ਜੀ, ਇੱਕ ਤਾਂ ਇਹੀ ਹੈ, ਜਿਹੜੇ ਫੂਡ ਪ੍ਰੋਸੈਸਿੰਗ ਇੰਡਸਟਰੀ ਹੋਊਗੀ ਤਾਂ ਹਰ ਵਰਗ ਨੂੰ ਫਾਇਦਾ ਹੋਊ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅਤੇ ਬੇਰੁਜ਼ਗਾਰਾਂ ਨੂੰ ਵੀ। ਅਤੇ ਦੂਜਾ ਜਿਹੜੀ ਸਕਿੱਲ ਯੂਨੀਵਰਸਿਟੀ ਜਾਂ ਸਕਿੱਲ ਜਿਹੜੇ ਸੈਂਟਰ ਨੇ ਉਹ ਖੋਲ੍ਹਣ, ਉਹਦੇ ਉਹਦੇ 'ਚ ਮਤਲਬ ਜਿਹੜੇ ਸਾਡੇ ਨੌਜਵਾਨ ਨੇ ਹੱਥੀਂ ਕੰਮ ਜਿਹੜਾ ਕਰਨਾ ਸਿੱਖਣ, ਕਿਉਂਕਿ ਜਿਹੜਾ ਵੀ ਬੰਦਾ ਹੱਥੀਂ ਕੰਮ ਕਰਨਾ ਜਾਣਦਾ ਉਹ ਮੈਂ ਕਦੇ ਭੁੱਖਾ ਮਰਦਾ ਨਹੀਂ ਦੇਖਿਆ, ਜਿਹਦੇ ਕੋਲ ਹੱਥਾਂ ਦਾ ਹੁਨਰ ਹੈ। ਅਤੇ ਇਹੋ ਜਿਹਾ ਕੁਛ ਲੈ ਕੇ ਆਵਾਂਗੇ ਜੀ ਜਿਹਦੇ ਨਾਲ ਬੇਰੁਜ਼ਗਾਰੀ ਵੀ ਘਟੇ।
ਅੱਛਾ, ਇਹ ਜਿਹੜੀ ਸੀਟ ਹੈ ਕੋਟਕਪੂਰਾ, ਤੁਸੀਂ ਇੱਥੇ ਇੱਥੋਂ ਸਾਰਾ ਸਵੇਰੇ ਸ਼ੁਰੂਆਤ ਵੀ ਕਰਦੇ ਹੋ, ਤੇ ਬੇਅਦਬੀ ਦੀ ਘਟਨਾ ਹੋਈ ਇਸ ਏਰੀਏ ਦੇ ਵਿੱਚ, ਫਿਰ ਫਾਇਰਿੰਗ ਇੱਥੇ ਹੋਈ ਸੀ। ਲੋਕ ਇਹ ਮੰਨਦੇ ਨੇ ਕਿ ਉਹ ਜਾਣਬੁੱਝ ਕੇ ਇਨਸਾਫ ਦਿੱਤਾ ਨਹੀਂ ਜਾ ਰਿਹਾ ਤੇ ਇਸ ਦੇ ਨਾਂ ਤੇ ਲੀਡਰ ਜਿਹੜੇ ਨੇ ਸਿਆਸੀ ਰੋਟੀਆਂ ਸੇਕਦੇ ਨੇ। ਤੁਹਾਨੂੰ ਵੀ ਕਦੇ ਇਸ ਤਰ੍ਹਾਂ ਦੇ ਸਵਾਲ ਹੋ ਰਹੇ ਨੇ ਕਿ ਬੇਅਦਬੀ ਦੇ ਮੁੱਦੇ ਦਾ ਸਰਕਾਰ ਨੇ ਕੀ ਕੀਤਾ ਜਾਂ ਨਹੀਂ, ਜਾਂ ਤੁਸੀਂ ਉਹਦੇ ਬਾਰੇ ਕੀ ਸੋਚ ਰਹੇ, ਕਿਉਂਕਿ ਬੜਾ ਉਹ ਸੈਂਸਿਟਿਵ ਇਸ਼ੂ ਹੈ?
ਬਿਲਕੁਲ ਜੀ, ਮੈਂ ਇਹੀ ਕਹਿਣ ਲੱਗਿਆ ਸੀ ਕਿ ਬਹੁਤ ਸੈਂਸਿਟਿਵ ਮੁੱਦਾ ਇਹ। ਮੈਂ ਤਾਂ ਇਹੀ ਕਹਿਣਾ ਕਿ ਜਿਨ੍ਹਾਂ ਨੇ ਵੀ ਇਹ ਘਿਨਾਉਣੀ ਹਰਕਤ ਕੀਤੀ ਹੈ, ਪਰਮਾਤਮਾ ਉਹਨਾਂ ਨੂੰ ਆਪਣੀ ਅਦਾਲਤ ਦੇ ਵਿੱਚ ਜ਼ਰੂਰ ਸਜ਼ਾ ਦੇਵੇ।
ਪਰ ਇਸ ਵਾਰੀ ਸਰਕਾਰ ਨੂੰ ਮੌਕਾ ਮਿਲਿਆ ਤੇ ਆਮ ਆਦਮੀ ਪਾਰਟੀ ਦੇ ਲੀਡਰ ਇਹ ਵੀ ਕਹਿੰਦੇ ਸੀਗੇ ਕਿ ਅਸੀਂ ਚੌਵੀ ਘੰਟਿਆਂ 'ਚ, ਅਠਤਾਲੀ ਘੰਟਿਆਂ 'ਚ ਇਨਸਾਫ ਦਿਵਾਵਾਂਗੇ। ਉਹ ਲੋਕ ਕਿਤੇ ਨਾ ਕਿਤੇ ਉਸ ਤੋਂ ਵੀ ਨਿਰਾਸ਼ ਹੋਏ ਕਿ ਪਾਰਟੀ ਨੇ ਇਨਸਾਫ ਨਹੀਂ ਦਿਵਾਇਆ। ਤੁਹਾਨੂੰ ਲੱਗਦਾ ਵੀ ਤੁਸੀਂ ਕਹੋਗੇ ਕਿ ਵੀ ਮੈਂ ਇਸ ਹਲਕੇ ਦੇ ਲੋਕਾਂ 'ਚ ਵਿਚਰ ਰਿਹਾ ਤੇ ਆਪਾਂ ਨੂੰ ਕਰਨਾ ਚਾਹੀਦਾ?
ਦੇਖੋ ਜੀ, ਆਲਰੇਡੀ ਇਹ ਮੁੱਦਾ ਮੇਰਾ ਖਿਆਲ ਹੈ ਕੋਰਟ ਦੇ ਵਿੱਚ ਹੈਗਾ ਅਤੇ ਕੋਰਟ ਨੇ ਦੇਖਣਾ ਹੁਣ ਕਿੱਦਾਂ ਮਤਲਬ ਹੁੰਦਾ। ਬਾਕੀ ਜਿ ਮੈਂ ਨਾਲ ਹਾਂ ਜੀ, ਜੋ ਵੀ ਹੋਊਗਾ ਵੱਧ ਤੋਂ ਵੱਧ ਕਰਾਂਗੇ।
ਇੱਕ ਜੂਨ ਤੱਕ ਜਿਹੜੇ ਤੁਹਾਡੇ ਕੋਲੇ ਦਿਨ ਬਚੇ ਨੇ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜਾ ਕੰਪੇਨਿੰਗ ਹੈ ਉਹਦਾ ਰੁੱਖ ਬਦਲੋਗੇ, ਕੀ ਕੀ ਟਾਰਗੇਟਸ ਰਹਿਣਗੇ?
ਬਸ ਚੱਲੀ ਜਾਂਦਾ ਜੀ। ਅਸੀਂ ਹੁਣ ਥੋੜ੍ਹਾ ਹੋਰ ਵਧਾਵਾਂਗੇ, ਜਿਹੜਾ ਪਹਿਲਾਂ ਵੀਹ ਵੀਹ ਪੱਚੀ ਪੱਚੀ ਪੈਂਤੀ ਪੈਂਤੀ ਵੀ ਪਿੰਡ ਕੱਢਦੇ ਸੀਗੇ, ਹੁਣ ਹੋਰ ਵਧਾ ਦਾਂਗੇ ਜੀ, ਤੇਜ਼ ਕਰਾਂਗੇ।
ਪਿੰਡਾਂ ਤੇ ਸ਼ਹਿਰਾਂ ਦੇ ਇਸ਼ੂਜ਼ ਜਿਹੜੇ ਨੇ ਉਹ ਡਿਫਰੈਂਟ ਕਿਹੜੇ ਮੰਨਦੇ ਹੋ ਤੇ ਸੇਮ ਕਿਹੜੇ ਮੰਨਦੇ ਹੋ?
ਇੱਕ ਤਾਂ ਮੇਨ ਤਾਂ ਪਾਣੀ ਦਾ ਹੀ ਹੈ ਜੀ ਤਕਰੀਬਨ ਜ਼ਿਆਦਾ ਜਿਹੜਾ ਸੇਮ ਹੈ, ਅਤੇ ਕੁਛ ਇਸ ਇਲਾਕੇ ਦਾ ਜਿਹੜਾ ਮੈਂ ਤੁਹਾਨੂੰ ਰੇਲਵੇ ਦਾ ਕਿਹਾ ਵੀ ਉਹ ਹੈ, ਅਤੇ ਇੱਕ ਦੋ ਹੋਰ ਨੇ ਜਿਹੜੇ ਮਾਇੰਡ 'ਚ ਹੈਗੇ ਨੇ, ਉਹ ਦੱਸਾਂਗੇ ਮੌਕੇ 'ਤੇ।
ਅੱਛਾ, ਲੋਕ ਇਹ ਵੀ ਮੰਨਦੇ ਨੇ ਵੀ ਜਦੋਂ ਕੋਈ ਆਰਟਿਸਟ ਜਾਂ ਜਿਹਦਾ ਨਾਮੀ ਚਿਹਰਾ ਹੋਵੇ ਉਹ ਇਲੈਕਸ਼ਨ ਲੜਦਾ ਤਾਂ ਉਹਨਾਂ ਦੀ ਪੋਪੂਲੈਰਿਟੀ ਨਹੀਂ ਹੁੰਦੀ, ਤੁਹਾਡੀ ਪੋਪੂਲੈਰਿਟੀ ਬਹੁਤ ਹੈ ਵੀ ਉਸ ਕਰਕੇ ਇਕੱਠ ਹੋ ਜਾਂਦਾ, ਲੋਕ ਆ ਜਾਂਦੇ ਨੇ ਪਰ ਵੋਟਾਂ ਸ਼ਾਇਦ ਨਹੀਂ ਪਾਉਂਦੇਗੇ। ਤੁਸੀਂ ਲੋਕਾਂ ਦੇ ਚਿਹਰੇ ਪੜ੍ਹ ਰਹੇ ਹੋਵੋਗੇ, ਮਨ ਪੜ੍ਹਨ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਲੱਗਦਾ ਇਸ ਬਾਰੇ ਉਹ ਉਹ ਗੱਲ ਨਹੀਂ ਹੋਊਗੀ?
ਬਿਲਕੁਲ ਜੀ, ਮੈਂ ਕੋਈ ਕਲਾਕਾਰੀ ਨਹੀਂ ਕਰਦਾ ਉਹਦੇ 'ਚ ਜਾ ਕੇ ਲੋਕ, ਮੈਂ ਮਤਲਬ ਕਦੇ ਵੀ ਕੋਈ ਚੁਟਕਲਾ ਨਹੀਂ ਸੁਣਾਇਆ, ਕੋਈ ਕੁਛ ਨਹੀਂ ਕਰਿਆ, ਵੀ ਉੱਦਾਂ ਦਾ ਮੈਂ ਮਾਹੌਲ ਹੀ ਨਹੀਂ ਬਣਾਇਆ ਆਪਣਾ, ਅਤੇ ਲੋਕ ਸੀਰੀਅਸਲੀ ਜੁੜ ਰਹੇ ਨੇ। ਕੋਈ ਐਸਾ ਨਹੀਂ ਕਿ ਵੀ ਕਲਾਕਾਰ ਨੂੰ ਦੇਖਣ ਆਉਂਦੇ ਨੇ, ਲੋਕ ਪਿਆਰ ਕਰਦੇ ਨੇ ਬਹੁਤ, ਪਰ ਇਕੱਲਾ ਇਹ ਨਹੀਂ ਵੀ ਉਹ ਮੈਨੂੰ ਦੇਖਣ ਹੀ ਆਉਂਦੇ ਨੇ, ਅਤੇ ਲੋਕ ਵੋਟ ਵੀ ਪਾਉਣਗੇ।
ਆਖਰੀ ਸਵਾਲ, ਤੁਹਾਨੂੰ ਮੌਕਾ ਮਿਲਦਾ ਸੰਸਦ 'ਚ ਜਾਂ ਜਾਣਾ, ਇੱਕ ਪਾਸੇ ਸ਼ੂਟਿੰਗ 'ਚ ਜਾਣਾ, ਉਹ ਮੈਨੇਜ ਕਿਵੇਂ ਕਰੋਗੇ?
ਦੇਖੋ ਜੀ, ਪਹਿਲਾਂ ਮੈਂ ਫੁੱਲੀ ਟਾਈਮ ਉੱਧਰ ਸੀਗਾ ਅਤੇ ਹੁਣ ਇਹ ਡਿਵਾਈਡ ਹੋ ਜਾਊਗਾ। ਹਾਂਜੀ,
ਪ੍ਰਾਇਮਰੀ ਜਿਹੜਾ ਉਹ ਕੰਮ ਹੈ ਉਹ ਇਹੀ ਰੱਖ।
ਇਹ ਲੋਕ ਸੇਵਾ ਜੀ। ਹਾਂਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਅਸੀਂ Karamjit Anmol ਜੀ ਨਾਲ ਕੀਤੀ ਹੈ, ਜਿਹੜੇ ਲਗਾਤਾਰ ਆਪਣੇ ਚੋਣ ਪ੍ਰਚਾਰ 'ਚ ਲੱਗੇ ਹੋਏ ਨੇ। ਹਲਕਾ Faridkot ਤੋਂ ਇਹਨਾਂ ਦੇ ਅਗੇਂਸਟ ਕਈ ਵੱਡੇ ਚਿਹਰੇ ਨੇ, ਖਾਸ ਤੌਰ ਤੇ ਹੰਸਰਾਜ ਹੰਸ ਬੀਜੇਪੀ ਵੱਲੋਂ ਚੋਣ ਲੜ ਰਹੇ ਨੇ ਤੇ ਅਕਾਲੀ ਦਲ ਅਤੇ ਕਾਂਗਰਸ ਵੀ ਪੂਰੀ ਤਰ੍ਹਾਂ ਦੇ ਨਾਲ ਟੱਕਰ ਦੇ ਰਿਹਾ। ਦੇਖਣ ਵਾਲੀ ਗੱਲ ਹੈ ਕਿ ਲੋਕ ਜਿਹੜੇ ਨੇ ਉਹ ਕੀ ਮਨ ਬਣਾਉਂਦੇ ਨੇ, ਇੱਕ ਜੂਨ ਨੂੰ ਆਪਣਾ ਫਤਵਾ ਉਹ ਸੁਣਾਉਣਗੇ ਤੇ ਉਸ ਤੋਂ ਬਾਅਦ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਕੀ ਰਿਜ਼ਲਟਸ ਆਉਂਦੇ ਨੇ, ਇਸ ਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ। Faridkot ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.